ਆ 10 ਦੇ ਗੋਲਗੱਪੇ ਖਿਲਾਓ ਭਾਜੀ ਨੂੰ।
ਗੋਲਗੱਪੇ ਖਾ ਲਈਏ, ਆ ਜਾ। ਦਹਾਂ ਦੇ ਗੋਲਗੱਪੇ ਖਾ ਲਈਏ। ਹਾਂ।
ਸਤਿਗੁਰੂ ਪਾਤਸ਼ਾਹ ਜੀ ਦੇ 450 ਸਾਲਾ ਵਰ੍ਹੇ ਨੂੰ ਸਮਰਪਿਤ ਪੰਥ ਦੀ ਸਿਰਮੌਰ ਸੰਸਥਾ।
ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਜੀ ਆਪਣੇ ਅੱਜ ਦੇ ਇਸ ਨਵੇਂ ਵਲੌਗ ਵਿੱਚ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਜੁੜੇ ਰਹੋ ਜੀ ਐਂਡ ਤੱਕ, ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਅੱਜ ਦਾ ਜਿਹੜਾ ਆਪਣਾ ਸਾਰਾ ਵਲੌਗ।
Feel what I started.
ਲਓ ਜੀ, ਘਰ ਆ ਗਏ ਆਪਾਂ ਤੇ ਸ਼ੁਭ ਦੇਖ ਰਿਹਾ ਕਾਰਟੂਨ। ਤੇ ਇਹਦੇ ਕਾਰਟੂਨ ਦੇਖਦੇ ਦੇਖਦੇ ਆਪਾਂ ਬਣਾ ਲਈਏ ਗ੍ਰੀਨ ਟੀ, ਜਿਹੜੀ ਸਿਹਤ ਵਾਸਤੇ ਕਹਿੰਦੇ ਵਧੀਆ ਹੁੰਦੀ ਆ। ਇਹ ਪੀ ਕੇ ਤੇ ਫਿਰ ਆਪਾਂ ਕਰਦੇ ਆ ਜੀ ਅਗਲੀਆਂ ਗੱਲਾਂ ਬਾਤਾਂ। ਲਓ ਜੀ, ਤੇ ਪਹੁੰਚ ਗਏ ਜੀ ਆਪਾਂ ਆਪਣੀ ਹਵੇਲੀ ਅੱਜ। ਤੇ ਮਾਤਾ ਹੋਣੀ ਜਿਹੜੇ ਉਹ ਗਏ ਹੋਏ ਆ ਕਿਸੇ ਕੰਮ, ਜਿਹਦੇ ਕਰਕੇ ਪਸ਼ੂਆਂ ਨੂੰ ਜਿਹੜਾ ਬ੍ਰੇਕਫਾਸਟ ਕਹਿ ਸਕਦੇ ਹੋ ਤੁਸੀਂ ਜਾਂ ਕੁਛ ਵੀ ਕਹਿ ਸਕਦੇ ਆ, ਉਹ ਜਿਹੜਾ ਜ਼ਿੰਮੇਵਾਰੀ ਅੱਜ ਆਪਣੀ ਲੱਗ ਗਈ ਆ। ਤੇ ਆ ਜਾਓ ਜੀ, ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਬੱਤੀ ਵੀ ਆ ਗਈ। ਪਾਣੀ ਪਿਲਾਈਏ ਪਹਿਲਾਂ ਇਹਨਾਂ ਨੂੰ।
ਲਓ ਜੀ, ਗਾਵਾਂ ਨੂੰ ਜਿਹੜਾ ਨਾ ਆਪਾਂ ਪੱਠਾ ਪਾਤਾ ਵਾ, ਨਾਲ ਪਾ ਤੀ ਇਹਨਾਂ ਦੀ ਖੁਰਾਕ। ਤੇ ਹੁਣ ਆਪਾਂ ਚੱਲੀਏ ਲੋਹੀਆਂ ਤੇ ਆ ਜਾਓ ਜੀ ਫਿਰ। ਦੇਖੋ ਕਿਉਂ ਲੱਗੇ ਕਿ ਨਹੀਂ, ਆਰਾਮ ਨਾਲ ਖਾ ਰਹੀਆਂ। ਠੀਕ ਆ ਜੀ, ਓਕੇ, ਛਕੋ। ਲਓ ਜੀ, ਲਓ ਜੀ, ਲਓ ਜੀ, ਲਓ ਜੀ। ਪਹੁੰਚ ਗਿਆ ਜੀ ਆਪਣੇ ਭਰਾ ਸੈਮ ਕਲੈਕਸ਼ਨ। ਦੇਖੋ ਯਾਰ ਤੁਸੀਂ ਬੰਦੇ ਦੀ ਘੈਂਟ। ਵਧੀਆ ਦਿਖਾ ਕੋਈ, ਆਹ ਤਾਂ ਸੈਂਪਲ ਜਿਹਾ ਹੀ ਆ।
ਸੋਹਣਾ ਵੀ।
ਆਹ ਨਾਲ ਦਾ ਵਾ ਕਿਹੜਾ ਵਾ?
ਆਹ ਦੇਖ ਉਸਤਾਦ, LV ਦਾ ਚੈੱਕ ਕਰ।
ਅੱਛਾ, ਆਹ ਗੁੱਚੀ ਦਾ?
ਆਹ ਗੁੱਚੀ।
ਆਹ ਕਿਹਦਾ?
ਇਹ ਕੋਚ।
ਅੱਛਾ।
LV ਕਰਨ ਔਜਲਾ।
ਅੱਛਾ, ਨਹੀਂ, ਉਹ ਜਿਹੜਾ ਨਾਲ ਪਿਆ, ਜਿਹੜੀ ਡੱਬੀ ਜਿਹੀ, ਇਹ ਕਿਹੜੀ ਆ?
ਹਾਂ ਭਾਜੀ।
ਇਹ ਦਿਖਾ ਦੇ। ਅੱਛਾ, ਇਹ ਤਾਂ ਉਦਾਂ ਹੀ ਆ ਕੰਮ, ਸੈਂਪਲ ਜਿਹਾ ਹੀ ਆ। ਇਹ ਕਿੰਨੇ ਕੁ ਦਾ ਵਾ ਆਹ ਵਾਲਾ?
ਇਹ ਭਾਈ ਤੁਹਾਨੂੰ ਲੱਗੂਗਾ 350 ਰੁਪਏ।
ਬਿੱਲਾ ਪਿੱਛੇ 250 ਦਾ ਦੇਣ ਡਿਆ, 250 ਦਾ ਵੀ ਘੱਟ।
ਨਹੀਂ, ਸੇਮ ਚੀਜ਼ ਨਹੀਂ, ਬਹੁਤ ਫਰਕ ਹੋਊਗਾ।
ਹਾਂ ਹਾਂ।
ਹਾਂਜੀ, ਉਹ 250 ਵਾਲੇ ਇੱਥੇ ਰੱਖ ਲਿਓ, ਮੇਰੇ ਵਾਲੇ ਇੱਥੇ ਰੱਖ ਲਿਓ, ਬਹੁਤ ਫਰਕ ਹੋਊਗਾ।
ਇਹ 'ਚ ਪੈਸੇ ਪੂਸੇ ਵੀ ਪੈਣ
ਮੈਂ ਤੁਹਾਨੂੰ ਭਾਈ ਨੂੰ ਫ੍ਰੀ ਦਊਂਗਾ ਇੱਕ ਪੀਸ।
ਤੇ ਮਤਲਬ ਵਧੀਆ ਆ ਕੰਮ ਇਹ। ਸੈਮ ਕਿੱਧਰ ਗਿਆ ਵਾ?
ਸੈਮ ਭਾਈ।
ਕਲੈਕਸ਼ਨ ਦੇਖੋ ਯਾਰ ਬਾਈ ਬੰਦੇ ਦੀ ਤੁਸੀਂ, ਹੈਂ?
ਆਪਣੀ ਉੱਪਰ ਵੀ ਆ ਭਾਈ ਦੁਕਾਨ।
ਦਿਖਾ ਦਾਂਗੇ ਉੱਪਰ ਵੀ ਮਹਾਰਾਜ, ਉੱਪਰ ਵੀ ਨਿਗਾਹ ਮਰਾ ਦਿੰਦੇ ਬਾਬਾ ਜੀ। ਆ ਜਾਓ ਵੀ, ਤੁਹਾਨੂੰ ਉੱਪਰ ਵੀ ਦਿਖਾਉਂਦੇ ਆ ਜੀ ਸੈਮ ਕਲੈਕਸ਼ਨ। ਵਾਹ ਜੀ ਵਾਹ, ਇਹ ਆ ਜੀ ਲੋਹੀਆਂ ਦਾ ਜੀ ਸੈਮ ਕਲੈਕਸ਼ਨ। ਮਾਲ ਦੇਖੋ ਯਾਰ ਤੁਸੀਂ ਬੰਦੇ ਕੋਲ ਕਿੰਨਾ ਹੈ ਭਰਿਆ ਪਿਆ, ਮਤਲਬ ਸਟਾਕ ਦਾ ਪੂਰਾ। ਸਰਦੀਆਂ ਵਾਲਾ ਮਾਲ ਵੀ ਆ ਗਿਆ ਭਰਾ ਕੋਲ। ਜੋ ਮਰਜ਼ੀ LV ਸ਼ੈਲਵੀ ਜੋ ਮਰਜ਼ੀ ਪਾਓ ਤੇ ਇੱਕ ਨੰਬਰ ਕੰਮ ਆ।
ਲਓ ਜੀ, ਪੈਸੇ ਆਪਾਂ ਕਰਾ ਦੇ ਜਮ੍ਹਾਂ ਤੇ ਸਲਿੱਪ ਨੂੰ ਕਰ ਦਈਏ ਏਦਾਂ ਤੇ ਮੋਟਰਸਾਈਕਲ ਨੂੰ ਲਾ ਦਈਏ ਚਾਬੀ ਤੇ ਚੱਲੀਏ ਘਰਾਂ ਨੂੰ। ਧੰਨਵਾਦ ਜੀ ਬੈਂਕ ਵਾਲਿਓ ਤੁਹਾਡਾ। ਲਓ ਜੀ, ਸਾਰਿਆਂ ਤੋਂ ਕੰਮ ਜਿਹੜਾ ਜ਼ਰੂਰੀ ਆਪਣਾ ਆਹ ਵਾ, ਬਾਕੀ ਤੇ ਕੰਮ ਹੁੰਦੇ ਰਹਿਣੇ ਆ ਤੇ ਸਭ ਨੂੰ ਜ਼ਰੂਰੀ ਕੰਮ ਹੈਗਾ ਇਹ। ਗੁਰੂ ਘਰ ਆਓ ਤੇ ਜਿੰਨਾ ਸਮਾਂ ਹੋ ਸਕੇ ਬਿਤਾਓ ਇੱਥੇ ਆਣ ਕੇ। ਤੇ ਪਹੁੰਚ ਗਏ ਆ ਜੀ ਆਪਾਂ ਵੀ ਗੁਰਦੁਆਰਾ ਸ੍ਰੀ ਬਾਉਲੀ ਸਾਹਿਬ ਤੇ ਮਿਲਦੇ ਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦਾ 450 ਸਾਲਾ ਜੋਤੀ ਜੋਤ ਦਿਵਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਸਤਿਗੁਰੂ ਪਾਤਸ਼ਾਹ ਜੀ ਦੇ 450 ਸਾਲਾ ਵਰ੍ਹੇ ਨੂੰ ਸਮਰਪਿਤ ਪੰਥ ਦੀ ਸਿਰਮੌਰ ਸੰਸਥਾ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ 450 ਸਾਲਾ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ, ਜਿਨ੍ਹਾਂ ਦੇ ਅੰਦਰ ਵੱਖ-ਵੱਖ ਸਥਾਨਾਂ ਤੋਂ ਮਹਾਨ ਨਗਰ ਕੀਰਤਨ ਨਗਰਾਂ ਤੋਂ ਆਰੰਭ ਹੋ ਕੇ ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਪਹੁੰਚ ਰਹੇ ਨੇ। ਇਸੇ ਲੜੀ ਦੇ ਤਹਿਤ ਗੁਰਦੁਆਰਾ ਅਕਾਲਗੜ੍ਹ ਸਾਹਿਬ ਪਿੰਡ ਬੱਡੂਵਾਲ ਤੋਂ ਨਗਰ ਕੀਰਤਨ ਤੋਂ ਧੰਨਵਾਦ ਕੀਤਾ ਜਾ ਰਿਹਾ ਸਮੁੱਚੇ ਮੈਨੇਜਮੈਂਟ ਦਾ।
ਹੈਂ? ਸ਼ੁੱਕਰਵਾਰ। ਲਓ ਜੀ, ਕੰਮਾਂ ਕਾਰਾਂ ਤੋਂ ਆਪਾਂ ਹੋ ਗਏ ਵਿਹਲੇ ਤੇ ਹੁਣ ਚੱਲੇ ਆਂ ਆਪਾਂ ਬਾਬਾ ਜੀ ਦੇ ਕੋਲ, ਵੇਰਕਾ ਡੇਅਰੀ। ਤੇ ਆਜੋ ਤੁਹਾਨੂੰ ਦਿਖਾਉਂਦੇ ਆਂ ਬਾਬਾ ਜੀ ਦਾ ਹਾਲ ਚਾਲ ਤੇ ਨਾਲੇ ਦੇਖਦੇ ਆਂ ਬਾਬਾ ਜੀ ਨੇ ਕਿੱਦਾਂ ਫਲੈਕਸ ਲਵਾਇਆ, ਪੋਸਟਰ ਲਵਾਇਆ ਉਹਦੀ ਡੇਅਰੀ ਤੇ, ਇੱਦਾਂ ਹੀ ਕੰਮ ਚੱਲਦਾ ਹਜੇ। ਲਓ ਜੀ, ਪਹੁੰਚ ਗਏ ਆਂ ਜੀ ਆਪਾਂ ਬਾਬਾ ਜੀ ਦੀ ਡੇਅਰੀ ਤੇ। ਤੇ ਮਤਲਬ ਬਾਬਾ ਜੀ, ਸਵਾਦ ਨਹੀਂ ਆ ਰਿਹਾ ਬਾਬਾ ਜੀ ਕੰਮ ਦਾ।
ਉਹ ਜੀ ਹੋਰ।
ਜਾਨ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਬਸ ਪਹਿਲਾਂ ਗੱਲ ਸੁਣ, ਆਹ ਕੀ ਆ, ਆਹ ਪੁਰਜਾ ਕੀ ਲਵਾਇਆ ਨਵਾਂ? ਕੀ ਆਈਟਮ ਸ਼ੈ ਕੀਤੀ ਇਹ? ਇਹ ਕਿਹਨੇ ਲਵਾ ਕੇ ਦਿੱਤਾ ਵਾ?
ਆਪ ਹੀ ਲਵਾ ਕੇ ਦਿੱਤੇ ਕਿੰਨੇ ਹੁਣ।
ਨਹੀਂ, ਇਹ ਕੱਲ੍ਹ ਹੀ ਲਵਾਇਆ, ਕੋਈ ਵਜ੍ਹਾ ਇਹਦੀ?
ਮਜ਼ਾ ਆਇਆ।
ਇਹ ਪਤਾ।
ਨਹੀਂ ਨਹੀਂ, ਕਹਿੰਦੇ ਕੋਈ ਜਿਹੜਾ ਤਿੰਨ ਪੰਜ ਤਿੰਗੜ ਦੇ ਤੇ ਬਹਾ ਦੋ, ਚੁੱਪ ਕਰ ਜਾਣਗੇ।
ਇਹ ਤੇ ਬਾਅਦ ਬਸ।
ਅੱਛਾ,
ਇੰਜਣ ਵਾਲਾ ਹੈਂਡਲ ਹੁੰਦਾ, ਗੇੜੇ ਤੇ ਗੇੜਾ ਆਉਣ ਦੇ ਬਸ।
ਇਹ ਇਦਾਂ ਭਾਈ ਬਟੈਰੋਮੀਟਰ ਨਾਲ ਤੇਜ਼ਾਬ ਤੂਬ ਪਾ ਕੇ।
ਨਹੀਂ ਦੁੱਧ ਗਲਤ ਨਹੀਂ ਬਾਬਾ ਜੀ, ਮੇਰੇ ਪਹਿਲਾਂ ਗੱਲ ਸੁਣ, ਇਹ ਆਪਾਂ ਫਲੈਕਸ ਕਿਉਂ ਨਹੀਂ ਲੱਗ ਰਹੀ? ਇਹ ਕਿੱਡਾ ਕੁ ਕੰਮ ਆ, 500 ਰੁਪਏ ਦੀ ਫਲੈਕਸ ਬਣਦੀ ਏਡੀ।
ਉਹ ਭਾਈ ਪਤਾ ਕੀ ਚੱਕਰ ਆ, ਉਹ ਕਹਿੰਦੇ ਡੇਅਰੀ ਗੁਪਤ ਰੱਖਣੀ ਆ, ਦੱਸਣਾ ਨਹੀਂ ਆ।
ਯਾਰ ਹੱਦ ਹੋ ਗਈ ਤੇਰੇ ਹਾਲੀ, ਗੁਪਤ ਡੇਰੀ ਕਿੱਦਾਂ ਹੋ ਗਈ?
ਕਹਿੰਦਾ ਭਾਈ
ਨਹੀਂ, ਆਪਾਂ ਫਲੈਕਸ ਲਾ ਕੇ, ਮੇਰੀ ਗੱਲ ਸੁਣ, ਆਪਾਂ ਉੱਥੇ ਰੱਖਾਂਗੇ ਨਾ, ਉੱਥੇ ਬਾਹਰ ਇੱਥੇ ਵੇਰਕਾ ਡੇਰੀ ਇੱਥੇ।
ਬੋਰਡ ਜਿਹਾ।
ਆਹੋ ਬਾਬਾ, ਇਹਦੇ ਨਾਲ ਕੰਮ ਵਧੂ ਆਪਣਾ, ਆਪਣੇ ਫਾਇਦਾ। ਆਹ ਹੁਣ ਸੁੱਕੀ ਕੰਧ ਲੱਗਣ ਡਈ, ਵਧੀਆ ਲੱਗਦੀ ਇਦਾਂ ਦੱਸ।
ਮੈਂ ਕਿਹਾ ਰੰਗ ਨਾ ਖਰਾਬ ਹੋ ਜੇ ਇਹਨਾਂ ਦਾ।
ਕਿੰਨਾ ਦਾ?
ਇਹਨਾਂ ਦਾ।
ਉਹ ਜਾ ਯਾਰ, ਆ ਮਨੂ ਨੇ ਵੇਖਾ ਕਿੰਨੇ ਲਾਇਆ ਆਵੇ, ਇਹਦਾ ਰੰਗ ਖਰਾਬ ਹੋ ਗਿਆ।
ਹਾਂ,
ਇਹ ਸਪੈਸ਼ਲ ਬੋਰਡ ਤਿਆਰ ਕਰਾਉਣਾ ਜਿਹਨੂੰ ਸਾਲ ਲੱਗ ਜਾਣਾ ਇਹ।
ਚੱਲ ਆਪਾਂ ਵੀ ਲਾ ਲੈਣਾ।
ਹੈਂ, ਲੈ ਸਾਲ ਲੱਗ ਜਾਣਾ ਵਾ ਜੀ।
ਹਾਂ, ਸਪੈਸ਼ਲ ਕਹਿੰਦਾ ਬੋਰਡ ਤਿਆਰ ਕਰਨਾ, ਸਾਲ ਲੱਗ ਜਾਣਾ। ਹੋਰ
ਸੁਣ ਲਓ ਹਾਲ ਬਾਬਾ ਜੀ ਦਾ, ਹੁਣ ਸਿਆਲਾਂ ਚ ਲਾਉਣਾ ਹੈ।
ਇਹ ਸਿਆਲਾਂ ਚ ਲਾਉਣਾ ਸੀ, ਸਿਆਲਾਂ।
ਚਲੋ ਜੀ ਵਧੀਆ। ਕਿੱਦਾਂ ਕੀ ਕਰਨਾ ਹੁਣ ਅੱਗੇ?
ਅੱਗੇ ਹੁਣ ਦੋ
ਬਾਬਾ ਜੀ ਸ਼ੈਤਾਨ ਕਰਦੀ ਹੈਲਾ ਵਾ ਇਹ। ਇਹ ਕੀ ਵਿੱਚ ਕੀ ਸੱਟਦਾ ਜੀ ਇਹਦੇ?
ਹਾਂਜੀ, ਵਿੱਚ ਕੁਛ ਨਹੀਂ, ਇੱਥੋਂ ਇੱਥੋਂ ਤਾਂ ਜਾਂਦਾ, ਉੱਥੇ ਨਿਕਲਦਾ ਵਾ ਛੋਟੀ ਜਿਹੀ ਚ।
ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਆਈਟਮ ਆ ਇਹ। ਉਹ ਕਿੱਥੇ ਕਾ ਦੁਕਾਨ ਹੈ? ਆ ਯਾਰ, ਆਪਣੇ ਨਾ ਅੰਕਲ ਦੀ ਦੁਕਾਨ ਆ ਸ਼ਾਹਕੋਟ ਵਾਲਿਆਂ ਦੀ। ਆ ਜਾਓ, ਕਰਾਉਂਦੇ ਤੁਹਾਨੂੰ ਦਰਸ਼ਨ ਅੰਕਲ ਦੇ।
ਉਹ ਨਹੀਂ, ਤੈਨੂੰ ਕਿਹਾ ਨਹੀਂ।
ਦੇਖੋ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਬੇਗਲ ਕੁਣੇ ਦੇ ਜੀ ਇੱਕ। ਇਹ ਕਿਤੇ।
ਲਓ, ਤੈਨੂੰ ਪਤਾ ਨਹੀਂ ਲੱਗਦਾ ਹੈਗਾ।
ਹਾਂਜੀ,
ਬਸ ਸਹੀ ਹੈ, ਇਹੀ ਆ। ਹਾਂ ਹਾਂ, ਉਹ ਥੱਲੋਂ ਗਿਰਦਾ ਆ, ਜਦੋਂ ਨਹੀਂ ਆ ਨਹੀਂ ਗਿਰਦਾ ਨਾ।
ਆ ਥੱਲੋਂ ਗਿਰਦਾ, ਉਹਦਾ ਤਾਂ ਠੀਕ ਆ। ਥੱਲੋਂ ਗਿਰਦਾ ਹਾਂ, ਉਹਨੇ ਉਹ
ਤਾਂ ਹੀ ਪੀਸ ਰੱਖਿਆ ਹੋਣਾ ਬਾਹਰ ਬਾਹਰ।
ਉਹਨੂੰ
ਸਹੀ ਆ। ਜੀ ਆ।
ਆ ਜਾਓ ਫਿਰ, ਸਮਾਨ ਆਪਾਂ ਨੂੰ ਜਿਹੜਾ ਮਿਲ ਗਿਆ ਵਾ
ਕਿੰਨੇ ਪੈਸੇ ਜੀ ਇਹਦੇ?
ਤੇ ਆ ਜਾਓ ਅੱਗੇ ਤੁਹਾਨੂੰ ਦਿਖਾਉਂਦੇ ਆ ਮਾਹੌਲ। ਇੱਕ ਹੋਰ ਦੁਕਾਨ ਆਪਣੀ ਇੱਧਰ। ਕਿੱਥੋਂ ਖਾ ਲਈਏ? ਆ ਮਸ਼ਹੂਰ ਆ ਇੱਥੋਂ ਦਾ ਹੈ।
ਕਿੱਦਾਂ ਇੱਕ ਬਰਗਰ ਕਰੀ?
ਅੰਦਰੋਂ ਪਰਚੀ ਲੈ ਪਹਿਲਾਂ,
ਪਾਰਟੀ ਲੈਣੀ ਪੈਣੀ ਹੈ।
ਇੱਦਾਂ ਹੀ ਪੈਕ ਕਰ ਦੇ।
ਪੈਕ ਕਰ ਦੇ।
ਕਿੱਥੇ ਖਾਣਾ? ਕੋਠੇ ਬਹਿ ਖਾਂਦੇ ਆ।
ਬਰਗਰ ਹੀ ਖਾਣਾ, ਕੋਈ ਹੋਰ ਖਾਣਾ?
ਹੈਂ, ਲੈ ਪੈਸੇ
ਕਿੰਨੇ? ਇੱਕ ਬਰਗਰ
50 ਕੱਟ ਲਈ, 10 ਦੀ ਪਰਚੀ ਦੇ ਦੇ। ਗੋਲ ਗੱਪੇ ਖਾ ਲਈਏ,
ਆ 10 ਦੇ ਗੋਲ ਗੱਪੇ ਖਿਲਾਓ ਭਾਜੀ ਨੂੰ, 10 ਰੁਪਏ ਦੇ।
ਗੋਲ ਗੱਪੇ ਖਾ ਲਈਏ। ਆ ਜਾ, 10 ਦੇ, 10 ਦੇ ਗੋਲ ਗੱਪੇ ਖਾ ਲਈਏ। ਹਾਂ,
ਪਲੇਟ ਚੱਕ
ਯਾਰ, ਪਲੇਟ ਚੱਕ ਕੇ ਵੀਡੀਓ ਕਿੱਦਾਂ ਬਣਾਵਾਂਗੇ ਅਸੀਂ ਯਾਰ? ਹੈਂ?
ਚੱਕਣੀ ਪੈਣੀ ਭਾਈ।
ਚੱਲ ਇੰਨੇ ਕੁ ਤਾਂ ਖਾ ਲੈਂਦੇ, ਦੇ ਲੈਂਦੇ। ਲਓ ਜੀ ਮਿੱਤਰੋ, ਵਲੌਗ ਜਿਹੜਾ ਆਪਣਾ ਅੱਜ ਦਾ ਇੱਥੇ ਹੀ ਸਮਾਪਤ ਆ ਜੀ। ਮਿਲਦੇ ਆ ਜੀ ਆਪਾਂ ਕੱਲ ਨੂੰ ਨਵੇਂ ਵਲੌਗ ਵਿੱਚ, ਤੇ ਬਹੁਤ ਬਹੁਤ ਜੀ ਧੰਨਵਾਦ ਜੀ ਸਾਰਿਆਂ ਦਾ।